ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਹੈਲਥ ਹਰਬਲ 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ ਤੇ ਠੰਡ ਪੈ ਰਹੀ ਹੈ ਜਿਆਦਾ ਤੇ ਠੰਡ ਦੇ ਵਿੱਚ ਤਾਂ ਗਰਮ-ਗਰਮ ਚੀਜ਼ ਹੀ ਜਿਆਦਾ ਸਵਾਦ ਲੱਗਦੀ ਹੈਗੀ ਹੈ ਹਨ ਤੇ ਆਪਾਂ ਵੀ ਹੁਣ ਬੈਠੇ ਬੈਠੇ ਤੇ ਮੈਂ ਆਖਾ ਚੱਲ ਕੇਰਾ ਨਾਸ਼ਤਾ ਪਾਣੀ ਕਰੀਏ ਤੇ ਛੱਡ ਮਨਾ ਮੂਹ ਮਾਇਆ ਜਾਲ ਹੁਣ ਤੂੰ ਹਨ ਆਪਦਾ ਕੰਮ ਕੰਮ ਛੱਡ ਤੇ ਆਪਦਾ ਗਰਮ-ਗਰਮ ਖਾਣਾ ਪੀਣਾ ਬਣਾ ਤੇ ਖਾ ਮੈਂ ਜਾ ਕੇ ਦੇਖਿਆ ਫ੍ਰਿਜ ਦੇ ਵਿੱਚ ਤੇ ਮੈਂ ਕਿਹਾ ਸਬਜੀ ਕੀ ਪਈ ਆ ਦੇਖੀਏ ਤਾਂ ਇੱਕਾ ਗੋਭੀ ਦਾ ਫੁੱਲ ਤੇ ਖੜਖੜ ਕਰਕੇ ਹੱਸੀ ਜਾਵੇ ਮੇਰੇ ਵੱਲ ਦੇਖ ਦੇਖ ਕੇ ਮੈਂ ਕਿਹਾ ਅੱਜ ਤੇਰਾ ਤਾਂ ਚੱਕਰ ਚੁੰਡਾ ਕਰ ਦੇਣਾ ਹੈਗਾ ਆਪਾਂ ਕੀ ਕੀਤਾ ਜੀ ਉਹਨੂੰ ਧੋ ਕੇ ਤੇ ਉੱਪਰੋਂ ਆਪਣਾ ਉਹਨੂੰ ਨਾ ਕਦੂਕਾਸ ਕਰ ਲਿਆ ਥੋੜਾ ਜਿਹਾ ਮੈਂ ਕਿਹਾ ਬਾਕੀ ਇਹਨੂੰ ਤੈਨੂੰ ਪਤੀਲੇ 'ਚ ਤੜਕੂ ਛੜਦੀ ਨਹੀਂ ਤੇ ਆ ਦੇਖੋ ਜੀ ਤੁਸੀਂ ਇਹਦੇ ਵਿੱਚ ਕਚਰ ਕੁੰਡਾ ਜਿਹਾ ਕਰਕੇ ਨਮਕ ਪਾ ਲਿਆ ਆਪਾਂ ਹਲਦੀ ਪਾ ਲਈ ਥੋੜੀ ਜੀ ਮਖਪੀਲੇ ਹੋ ਜਾਣਗੇ ਚੱਲ ਰੰਗ ਜਾ ਵਧੀਆ ਹੋ ਜੂ ਨਾਲ ਐਂਟੀਬਾਇਟਿਕ ਹੈ ਤੇ ਵਿੱਚ ਪਾ ਲਈ ਜੀ ਅਜਵੈਨ ਥੋੜੀ ਜੀ ਤੇ ਵਿੱਚ ਪਾ ਲਿਆ ਜੀ ਮਿਰਚਾਂ ਤੇ ਵਿੱਚ ਪਾ ਲਿਆ ਜੀ ਪਰੌਂਠਿਆਂ ਵਾਲਾ ਮਸਾਲਾ ਹਨਾ ਪਰੌਂਠੇ ਵਾਲੇ ਮਸਾਲਿਆਂ ਦੀ ਭਾਈ ਰੈਸਪੀ ਦੇਣੀ ਆ ਤੁਹਾਨੂੰ ਮੈਂ ਥੋੜਾ ਜਿਹਾ ਹੋਈ ਪਈ ਆਂ ਬੀਜੀ ਕੁੜਗਿਓ ਤੇ ਵੇਖੀ ਨਾ ਲਿਆਉਂਗੀ ਮੈਂ ਤੁਹਾਡੇ ਵਾਸਤੇ ਇਹ ਵੀ ਬਣਾ ਕੇ ਤੁਹਾਨੂੰ ਦੱਸੂਗੀ ਪਰੌਂਠਿਆਂ ਵਾਸਤੇ ਬਣਾ ਕੇ ਰੱਖ ਲਓ ਪਕੌੜਿਆਂ ਵਾਲਾ ਵੀ ਬਣਾ ਕੇ ਰੱਖੀਦਾ ਪਰੌਂਠਿਆਂ ਵਾਲਾ ਵੀ ਬਣਾ ਕੇ ਰੱਖੀਦਾ ਸਾਰੇ ਬਣਾ ਕੇ ਰੱਖੀਦੇ ਹੈਗੇ ਆ ਹਨਾ ਤੇ ਆਹ ਲਓ ਜੀ ਚੱਕੋ ਜੀ ਆਪਾਂ ਇਹਦੇ ਵਿੱਚ ਗੋਭੀ ਜਿਹੜੀ ਉਹ ਭੋਰੀ ਜੀ ਸੀ ਕਿ ਨਾ ਮਤਲਬ ਕਿ ਮੇਰੇ ਕਹਿੰਦਾ ਮਤਲਬ ਕद्दू ਕਸ ਕਰੀ ਸੀ ਉਹਦੇ ਵਿੱਚਰ ਲਾ ਲਿਆ ਸਾਰਾ ਕੁਝ ਉਹਦੇ ਵਿੱਚਰ ਲਾ ਕੇ ਸਾਰਾ ਕੁਝ ਤੇ ਆਪਾਂ ਚੱਕਿਆ ਜੀ ਚਕਲਾ ਵੇਲ ਨਾਲ ਤੇ ਉਹਦੇ ਉੱਤੇ ਵਿਛਾ ਲਿਆ ਪੋਣਾ ਕੱਪੜਾ ਵਿਛਾ ਲਿਆ ਕਰੋ ਫਿਰ ਇਹਦੇ ਨਾਲ ਨਾ ਪਰੌਂਠੇ ਵਧੀਆ ਬੰਦੇ ਨੇ ਕਿਉਂਕਿ ਮਤਲਬ ਕਿ ਟੁੱਟਣ ਟਟਣ ਦਾ ਨਾਲ ਡਰ ਨਹੀਂ ਰਹਿੰਦਾ ਹੈਗਾ ਹਨਾ ਵੈਸੇ ਟੁੱਟਦੇ ਤਾਂ ਵੈਸੇ ਵੀ ਨਹੀਂ ਆਪਣੇ ਹੱਥੋਂ ਕੀ ਟੁੱਟ ਜਾਣਗੇ ਤੇ ਲਓ ਜੀ ਆਪਾਂ ਬੇਲਲੀ ਰੋਟੀ ਤੇ ਤਵਾ ਵੀ ਉਧਰ ਧਰਤਾ ਤੇ ਤਵਾ ਵੀ ਮਾਰਦਾ ਪਿਆ ਭਾਫਾਂ ਸੇਕਦੇ ਉੱਤੇ ਹਨਾ ਲਓ ਜੀ ਹੁਣ ਮੈਂ ਤੁਹਾਨੂੰ ਦੱਸਦੀਆਂ ਵੀ ਆਪਾਂ ਇਹਨੂੰ ਕਿਵੇਂ ਇਹਨੂੰ ਵਧੀਆ ਬਣਾਦਣਾ ਪੈਕਟੇ ਦਾ ਮਾਰ ਦੇਣੀ ਹੈ ਤਹਿ ਇਹਨੂੰ ਕਰ ਦੇਣਾ ਪ੍ਰੈਸ ਆਪਾਂ ਲਓ ਜੀ ਚੱਕੋ ਤੁਸੀਂ ਇੱਕ ਕੜਛੀ ਸਾਰੀ ਜਾਨੀ ਕਿ ਭਰ ਕੇ ਆਪਣਾ ਹੱਥੀ ਕੜਛੀਆਂ ਵਰਗੇ ਨੇ ਤੇ ਆ ਚੱਕ ਕੇ ਤੇ ਇਹਦੇ ਉੱਤੇ ਨਾ ਸਾਰੇ ਦੇ ਉੱਤੇ ਖਲਾਰ ਲੋ ਚੰਗੀ ਤਰ੍ਹਾਂ ਠੀਕ ਹੈ ਇਹਨੂੰ ਹੁਣ ਇਕੱਠਾ ਗੁੱਛਾ ਜਾਨੀ ਬਣਾਉਣਾ ਮੈਂ ਤੁਹਾਨੂੰ ਦੱਸਦੀਆਂ ਵੀ ਕਿਹੜੇ ਤਰੀਕੇ ਨਾਲ ਬਣਾਉਣਾ ਆਹ ਲੋ ਜੀ ਇੱਕ ਪਾਸੇ ਆਪਾਂ ਇਹਨੂੰ ਇਸ ਤਰ੍ਹਾਂ ਤਹਿ ਮਾਰਤੀ ਦੂਜੇ ਪਾਸੇ ਹਲਕੀ ਜੀ ਤਹਿ ਮਾਰ ਦਿਓ ਫਿਰ ਨਾ ਇੱਕੋ ਜਿਹਾ ਵਜਨ ਜਾਂ ਹੋ ਜਾਊਗਾ ਸਾਰਾ ਤੀਜੇ ਪਾਸੇ ਵੀ ਮਾਰਦੇ ਤੇ ਚੌਥੇ ਪਾਸੇ ਵੀ ਇਹੇ ਹੁਣ ਤਹਿਾਂ ਨਾ ਭਰ ਜਾਣਾ ਹੈਗਾ ਜਿਵੇਂ ਆਪਾਂ ਐ ਮੈਂ ਕਹਿੰਦੀ ਆ ਚੌਰ ਸਤਹਿ ਕਰੀ ਦੀਆਂ ਨਾ ਤੇ ਚੌਰ ਸਾਪਾ ਕਰ ਲੀਤਾ ਐ ਦੀ ਤੇ ਜਦੋਂ ਆਪਾਂ ਖਾਈ ਪੀਦਾ ਨੇ ਉਦੋਂ ਫਿਰ ਕੋਈ ਕੰਮ ਨਹੀਂ ਯਾਦ ਕਰੀਦਾ ਜਦੋਂ ਖਾਣੇ ਪੀਣੇ ਨਾ ਉਦੋਂ ਆਪਾਂ ਬਾਹਲ ਤੇ ਬਾਹਰ ਦੀਆਂ ਫਜ਼ੂਲ ਗੱਲਾਂ ਤੇ ਫਜ਼ੂਲ ਕੰਮ ਆਪਾਂ ਨਹੀਂ ਸੋਚੀਦਾ ਮੈਂ ਕਹਿੰਨੀ ਕਿਰਾ ਢਿੱਡ ਭਰੋ ਆਹ ਲੋ ਜੀ ਆਪਾਂ ਤਵੇ ਮੇਚ ਦਾ ਬਣਾਤਾ ਪਰੌਂਠਾ ਇੱਕੋ ਹੀ ਬਾਧੂ ਆ ਮੈਂ ਕਹਿੰਨੀ ਬੱਲੇ ਬੱਲੇ ਆ ਬਾਹਲਾਂ ਦੀ ਲੋੜ ਹੀ ਨਹੀਂ ਪੈਂਦੀ ਹਨਾ ਉਹ ਨਿੱਕੇ ਨਿੱਕੇ ਬਾਹਲੇ ਛੋਟੇ ਛੋਟੇ ਹੁੰਦੇ ਨਾ ਉਹ ਮੈਨੂੰ ਅਸਲ ਦੇ ਵਿੱਚ ਬਣਾਉਣੇ ਵੀ ਨਹੀਂ ਆਉਂਦੇ ਕਿਉਂ ਤੁਹਾਡੇ ਕੋਲੇ ਝੂਠ ਮਾਰਾ ਤੁਸੀਂ ਨਾ ਗਾਂ ਕਿਸੇ ਨੂੰ ਦੱਸਿਓ ਨਹੀਂ ਅਗਲਾ ਕਹਿੰਦਾ ਵੀ ਸੱਚੀਆਂ ਨੂੰ ਤਾਂ ਕੁਝ ਨਹੀਂ ਆਉਂਦਾ ਹਨਾ ਤੇ ਇਹ ਪਰਦੇ ਦੀ ਗੱਲ ਹੁੰ ਆ ਲੋ ਜੀ ਇਹ ਹੁਣ ਬਣੀ ਜਾਂਦਾ ਦੇਖੋ ਕਿਤੇ ਨਹੀਂ ਟੁੱਟਿਆ ਨਹੀਂ ਕਿਤੇ ਕੁਝ ਨਹੀਂ ਹੋਇਆ ਇਹਦੇ ਉੱਤੇ ਲਾਲਾ ਘੋ ਲੈ ਜੀ ਦੁੱਧਾ ਮਾਰ ਕੇ ਤੇ ਚਲੋ ਜੀ ਆਪਾਂ ਮਾਰਤਾ ਮੁੱਧਾ ਤੇ ਮੈਂ ਕਹਿੰਦੀ ਆ ਛੜਤੀਆਂ ਪਾਫਾਏ ਨੇ ਹਨਾ ਤੇ ਆਹ ਦੇਖੋ ਜੀ ਰੜਿਆ ਰੜਿਆ ਬਣੂਗਾ ਇਹ ਤੇ ਆਪਾਂ ਵਧੀਆ ਇੰਜੋਏ ਕਰੀਦਾ ਜੀ ਆਪਾਂ ਇਹ ਨਹੀਂ ਕਦੇ ਸੋਚੇ ਵੀ ਆਪਾਂ ਕੱਲੇ ਬੈਠਿਆਂ ਤੇ ਹੁਣ ਰੋਟੀ ਨਾ ਬਣਾ ਕੇ ਖਾਓ ਨਹੀਂ ਜੀ ਵਧੀਆ ਬਣਾ ਕੇ ਖਾਈਦੀ ਹੈ ਸਭ ਦਾ ਚੰਗਾ ਚੋਖਾ ਖਾਈਦਾ ਹੈਗਾ ਠੀਕ ਹੈ ਜੀ ਆਹ ਲੋ ਜੀ ਦੂਜਾ ਵੀ ਪਾਤਾ ਆਪਾਂ ਹਨਾ ਤੇ ਇਹ ਮੈਂ ਕਹਿੰਦੀ ਆ ਵੀ ਹੁਣ ਆਪਣਾ ਪਰੌਂਠਾ ਹੋ ਗਿਆ ਤਿਆਰ ਤੇ ਲੋ ਜੀ ਆਪਾਂ ਭਰੀ پلیਟ ਤੇ ਆਪਾਂ ਚੱਲੇ ਜੀ ਆਪਾਂ ਰੱਖ ਲਈ ਜੀ ਲੱਸੀ ਦਾ ਗਲਾਸ ਰੱਖ ਲਿਆ ਤੇ ਪਰੌਂਠੇ ਦੇ ਉੱਤੇ ਰੱਖ ਲਿਆ ਘਿਓ ਤੇ ਨਾਲ ਮੂੜੀਆਂ ਚਿਰੀਆਂ ਤੇ ਨਾਲ ਮਿਰਚਾਂ ਦਾ achar ਤੇ ਮੈਂ ਕਹਿੰਦੀਆਂ ਕਿਆ ਬਾਤਾਂ ਤੇ ਨਾਲ ਦਹੀਂ ਤੇ ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ ਤੇ ਕਿਵੇਂ ਲੱਗਿਆ ਮੇਰਾ ਇਹ ਬਣਾਇਆ ਹੋਇਆ ਪਰੌਂਠਾ ਜੇ ਕਿਸੇ ਨੂੰ ਵਧੀਆ ਲੱਗਿਆ ਸਵਾਦ ਲੱਗਿਆ ਹਨਾ ਪਤਾ ਤਾਂ ਲੱਗ ਜਾਂਦਾ ਜੀ ਆਹ ਦੇਖੋ ਤੁਸੀਂ ਇਹ ਭਰਿਆ ਪਿਆ ਜੀ ਗੋਭੀ ਨਾਲ ਠੀਕ ਹੈ ਜੀ ਕਰਾਰਾ ਕਰਾਰਾ ਬਣਿਆ ਹੈਗਾ ਤੇ ਮੈਨੂੰ ਦੱਸਿਓ ਕਿਨੇ ਕਿਨੇ ਬਣਾ ਕੇ ਖਾਣਾ ਅੱਜ ਮੈਨੂੰ ਪੱਕਾ ਯਕੀਨ ਆ ਵੀ ਜ਼ਰੂਰ ਬਣਾ ਕੇ ਖਾਉਂਗੀਆਂ ਜਿਵੇਂ ਜਿਵੇਂ ਮੇਰੀ ਵੀਡੀਓ ਦੇਖੋਂਗੀਆਂ ਹਨਾ ਤੇ ਮੈਨੂੰ ਦੱਸਿਆ ਕਰੋ ਵੀ ਤੁਹਾਨੂੰ ਇਹ ਮੇਰੇ ਆਹ 4 ਚੁੰਡੇ ਪਰੌਂਠੇ ਤੇ 7 ਚੁੰਡੇ ਤੇ 3 ਚੁੰਡੇ ਬਣਾਈ ਕਿਵੇਂ ਲੱਗਦੇ ਆ ਤੇ ਕਰਿਆ ਕਰੋ ਮਿੱਠੇ ਮਿੱਠੇ ਕਮੈਂਟ ਤੇ ਦੱਸਿਆ ਕਰੋ ਪਿੰਡ ਦਾ ਨਾਮ ਹਨਾ ਬੜਾ ਸੋਹਣਾ ਲੱਗਦਾ ਮੈਂ ਰਾਤ ਨੂੰ ਪੜ੍ਹਦੀ ਹੁੰਨੀ ਆ ਜੀ ਮੈਂ ਫਿਰ ਸੋਚਦੀ ਹੁੰਨੀ ਆ ਵੀ ਆਹ ਮੇਰਾ ਫਰੈਂਡ ਫਲਾਣੇ ਪਿੰਡ ਤੋਂ ਐ ਚਲੋ ਠੀਕ ਆ ਜੀ ਮੈਂ ਭਰ ਲਾਂ ਢਿੱਡ ਫਿਰ ਹੈ